ਇੱਥੇ ਕਿੰਨੀਆਂ ਫੈਮਲੀਜ਼ ਆ ਜਿਹੜੀਆਂ ਮਾਰਨਿੰਗ ਪ੍ਰੇਅਰ ਅਟੈਂਡ ਕਰਦੀਆਂ ਆ? Wow, praise the Lord. ਤਾਂ ਫਿਰ ਅਗਰ ਤੁਸੀਂ ਸਾਰੇ ਜਾਣੇ ਮਾਰਨਿੰਗ ਪ੍ਰੇਅਰ ਅਟੈਂਡ ਕਰਦੇ ਆ ਤਾਂ ਤੁਹਾਨੂੰ ਯਾਦ ਹੋਏਗਾ ਕਿ ਇੱਕ ਵਾਰਨਿੰਗ ਦਿੱਤੀ ਗਈ ਸੀ ਬੱਚਿਆਂ ਦੇ ਲਈ ਖਾਸ ਕਰਕੇ। ਯਾਦ ਆ ਸਾਰਿਆਂ ਨੂੰ ਕਿ ਬੱਚਿਆਂ ਦੇ ਲਈ ਪ੍ਰਾਰਥਨਾ ਜ਼ਰੂਰ ਕਰਨੀ ਆ। ਖਾਸ ਤੌਰ ਤੇ ਜਦੋਂ ਵੀ ਬੱਚੇ ਘਰੋਂ ਬਾਹਰ ਜਾਣ ਤਾਂ ਪ੍ਰੋਟੈਕਸ਼ਨ ਦੀ ਪ੍ਰੇਅਰ ਜ਼ਰੂਰ ਕਰਨੀ, ਈਵਨ ਚਾਹੇ ਉਹ ਸਕੂਲ ਦੇ ਵਿੱਚ ਜਾਣ ਜਾਂ ਕਿਤੇ ਵੀ ਗਲੀ ਵਿੱਚ ਵੀ ਜਾਣ ਤਾਂ ਵੀ ਉਹਨਾਂ ਦੇ ਲਈ ਪ੍ਰਾਰਥਨਾ ਜ਼ਰੂਰ ਕਰਨੀ ਆ। ਤਾਂ ਯਾਦ ਆ ਨਾ ਸਾਰਿਆਂ ਨੂੰ? ਤੁਹਾਨੂੰ ਪਤਾ ਪਿਛਲੇ ਦਿਨਾਂ ਤੋਂ ਬੱਚਿਆਂ ਦੇ ਰਿਲੇਟਡ ਕਿੰਨੀਆਂ ਬੈਡ ਨਿਊਜ਼ ਆ ਰਹੀਆਂ ਆ? ਸੁਣੀਆਂ ਤੁਸੀਂ? 2 ਹਫ਼ਤੇ ਪਹਿਲਾਂ ਮੈਂ ਨਿਊਜ਼ ਸੁਣ ਰਹੀ ਸੀਗੀ ਕਿ 2-3 ਪਿੰਡਾਂ ਦੇ ਵਿੱਚੋਂ ਬਹੁਤ ਸਾਰੇ ਬੱਚੇ ਗਾਇਬ ਹੋ ਰਹੇ ਆ। ਕੁਝ ਤਾਂ ਮਿਲ ਨਹੀਂ ਰਹੇ, ਪਰ ਜਿਹੜੇ ਮਿਲ ਰਹੇ ਆ ਉਹ ਡੈੱਡ ਬਾਡੀਜ਼ ਮਿਲ ਰਹੀਆਂ ਆ, ਔਰ ਜਿਨ੍ਹਾਂ ਚੋਂ ਇੱਕ ਪਿੰਡ ਪੰਜਾਬ ਦਾ ਵੀ ਸੀਗਾ। ਔਰ ਫਿਰ ਕੱਲ ਰਾਜਕੋਟ ਦੇ ਵਿੱਚ ਗੇਮ ਜ਼ੋਨ ਦੇ ਵਿੱਚ ਬਲਾਸਟ ਹੋਇਆ, ਜਿੱਥੇ ਬਹੁਤ ਸਾਰੇ ਬੱਚਿਆਂ ਦੀ ਮੌਤ ਹੋ ਗਈ, ਜਿਨ੍ਹਾਂ ਦੇ ਵਿੱਚ 7-8 ਸਿਆਣੇ ਵੀ ਸੀ, ਪਰ 28 ਤੋਂ 35 ਦੇ ਕਰੀਬ ਬੱਚਿਆਂ ਦੀ ਮੌਤ ਹੋਈ। ਅੱਧੀ ਰਾਤ ਨੂੰ ਦਿੱਲੀ ਦੇ ਵਿੱਚ ਬੇਬੀ ਕੇਅਰ ਸੈਂਟਰ ਦੇ ਵਿੱਚ ਬਲਾਸਟ ਹੋਇਆ, ਅੱਗ ਲੱਗੀ, ਨਵ ਜੰਮੇ ਬੱਚੇ ਬਹੁਤ ਸਾਰੇ ਸੜ ਕੇ ਮਰ ਗਏ। ਕਦੀ ਵੀ ਜਿਹੜਾ ਤੁਹਾਨੂੰ ਆਤਮਾ ਦੀ ਅਗਵਾਈ ਦੇ ਨਾਲ ਐਡਵਾਂਸ ਦੇ ਵਿੱਚ ਵਚਨ ਦੱਸਿਆ ਜਾਏ, ਪ੍ਰੈਡਿਕਟ ਕੀਤਾ ਜਾਏ, ਕੁਝ ਆਉਣ ਵਾਲੇ ਸਮੇਂ ਦੇ ਵਿੱਚ ਬਾਰੇ ਦੇ ਵਿੱਚ ਦੱਸਿਆ ਜਾਏ, ਕਦੀ ਉਹਨੂੰ ਸਧਾਰਨ ਨਾ ਲਿਓ, ਕਦੀ ਵੀ ਸਧਾਰਨ ਨਾ ਲਿਓ। ਮੈਨੂੰ ਨਹੀਂ ਪਤਾ ਕਿ ਕੋਈ ਕਿਸ ਤਰੀਕੇ ਨਾਲ ਗੱਲ ਕਰਦਾ, ਪਰ ਮੈਂ ਤੁਹਾਨੂੰ ਇਹ ਗੱਲ ਦੱਸਣ ਲੱਗੀ, ਅਗਰ ਇਸ ਪਲੇਟਫਾਰਮ ਤੋਂ ਤੁਹਾਨੂੰ ਕੁਝ ਦੱਸਿਆ ਜਾਏ ਆਉਣ ਵਾਲੇ ਸਮੇਂ ਦੇ ਬਾਰੇ ਵਿੱਚ, ਤਾਂ ਕਦੀ ਵੀ ਸਧਾਰਨ ਬਿਲਕੁਲ ਨਾ ਲਿਓ। ਔਰ ਅੱਜ ਅਸੀਂ ਕਿੰਨੀਆਂ ਟੈਸਟੀਮਨੀਜ਼ ਸੁਣੀਆਂ, ਬੱਚਿਆਂ ਦੇ ਲਈ ਪ੍ਰੇਅਰ ਵਾਲੀ ਵੀ ਸੁਣੀ ਕਿ ਬੱਚੇ ਦੀਆਂ ਰਿਪੋਰਟਸ ਚੇਂਜ ਹੋਈਆਂ। ਹੋਰ ਵੀ ਪਿਛਲੇ ਦਿਨਾਂ ਦੇ ਵਿੱਚ ਗੁੱਡ ਨਿਊਜ਼ ਵੀ ਅਸੀਂ ਬੱਚਿਆਂ ਦੀਆਂ ਬਹੁਤ ਸੁਣੀਆਂ, ਕਿੰਨਾ ਬੱਚਿਆਂ ਦੀਆਂ ਜਿਨ੍ਹਾਂ ਦੇ ਲਈ ਪ੍ਰੇਅਰ ਕੀਤੀ ਗਈ ਸੀ। ਬਹੁਤ ਸਾਰੇ ਬੱਚੇ ਐਕਸੀਲੈਂਟ ਰਿਜ਼ਲਟ ਦੇ ਨਾਲ ਜਿਹੜੇ ਆ ਉਹਨਾਂ ਨੇ ਟੌਪ ਕੀਤਾ ਕਲਾਸਿਸ ਦੇ ਵਿੱਚ। ਸੋ ਉਹਨਾਂ ਬੱਚਿਆਂ ਦੇ ਲਈ ਜ਼ੋਰਦਾਰ ਤਾੜੀ ਲਗਾਵਾਂਗੇ।
ਕਿ ਪਰਮੇਸ਼ਵਰ ਨੇ ਉਹਨਾਂ ਬੱਚਿਆਂ ਨੂੰ ਡਿਵਾਈਨ ਵਿਜ਼ਡਮ ਦੇ ਨਾਲ ਬਲੈਸ ਕੀਤਾ। ਔਰ ਬਹੁਤ ਸਾਰੇ ਬੱਚਿਆਂ ਦੀਆਂ ਟੈਸਟੀਮਨੀਜ਼ ਮੈਨੂੰ ਮਿਲ ਰਹੀਆਂ, ਉਹਨਾਂ ਦੇ ਪੇਰੈਂਟਸ ਆਣ ਕੇ ਦੱਸ ਰਹੇ, ਕਹਿੰਦੇ ਜਦੋਂ ਅਸੀਂ ਪਹਿਲਾਂ PTM ਤੇ ਜਾਂਦੇ ਹੁੰਦੇ ਸੀ, ਪੇਰੈਂਟਸ ਟੀਚਰ ਮੀਟਿੰਗ ਤੇ, ਤਾਂ ਉਹਨਾਂ ਦੇ ਟੀਚਰਸ ਆਲਵੇਜ਼ ਉਹਨਾਂ ਦੀ ਕੰਪਲੇਨ ਕਰਦੇ ਸੀ, ਸ਼ਿਕਾਇਤ ਕਰਦੇ ਰਹਿੰਦੇ ਸੀਗੇ ਕਿ ਇਹ ਨਿਆਣੇ ਪੜ੍ਹਦੇ ਨਹੀਂ ਆ, ਸ਼ਰਾਰਤੀ ਆ, ਇਹਨਾਂ ਨੇ ਅਗਲੀ ਜਮਾਤ ਵਿੱਚ ਨਹੀਂ ਹੋਣਾ, ਇਹਨਾਂ ਨੂੰ ਢਾਉਣਾ ਤੇ ਢਾਹ ਲਓ, ਤੁਸੀਂ ਫੀਸਾਂ ਖਰਾਬ ਕਰ ਰਹੇ ਆ। ਪਰ ਕਹਿੰਦੇ ਜਦੋਂ ਤੋਂ ਸਾਡੇ ਬੱਚਿਆਂ ਨੇ ਪ੍ਰੇਅਰ ਅਟੈਂਡ ਕਰਨੀ ਸ਼ੁਰੂ ਕੀਤੀ ਔਰ ਅਸੀਂ ਆਪਣੇ ਬੱਚਿਆਂ ਦੇ ਲਈ ਰਿਸੀਵ ਕਰਨਾ ਸ਼ੁਰੂ ਕੀਤਾ, ਉਹੀ ਟੀਚਰਸ ਜਿਹੜੇ ਆ ਉਹ ਬੱਚਿਆਂ ਦੇ ਫੇਵਰ ਦੇ ਵਿੱਚ ਬੋਲਣਾ ਸ਼ੁਰੂ ਹੋ ਗਏ। ਔਰ ਉਹ ਬੱਚੇ ਜਿਹੜੇ 10ਾਂ ਚੋਂ 3 ਨੰਬਰ ਲੈਂਦੇ ਸੀ, 0 ਲੈਂਦੇ ਸੀ, 10ਾਂ ਚੋਂ 8-9 ਨੰਬਰ ਲੈਣ ਵਾਲੇ ਹੋ ਗਏ। ਹਾਲੇਲੂਇਆ। ਸੋ ਇਹ ਮੇਰੇ ਪਰਮੇਸ਼ਵਰ ਦਾ ਅਨੁਗ੍ਰਹਿ ਹੈ, ਇਹ ਮੇਰੇ ਪਰਮੇਸ਼ਵਰ ਦੀ ਕਿਰਪਾ ਆ। ਬਹੁਤ ਸਾਰੇ ਬੱਚਿਆਂ ਨੇ ਬਿਸਤਰ ਗਿੱਲਾ ਕਰਨ ਦੀ ਜਿਨ੍ਹਾਂ ਨੂੰ ਬਿਮਾਰੀ ਸੀ, ਪਰਮੇਸ਼ਵਰ ਨੇ ਉਹਨਾਂ ਨੂੰ ਆਜ਼ਾਦ ਕੀਤਾ। ਬਹੁਤ ਸਾਰੇ ਪੇਰੈਂਟਸ ਗਵਾਹੀਆਂ ਦੱਸ ਰਹੇ ਆ। ਐਵਰੀ ਡੇ YouTube ਦੇ ਕਾਲਮ ਦੇ ਵਿੱਚ, ਕਮੈਂਟ ਸੈਕਸ਼ਨ ਦੇ ਵਿੱਚ ਬਹੁਤ ਸਾਰੀਆਂ ਟੈਸਟੀਮਨੀਜ਼ ਹੁੰਦੀਆਂ, ਖਾਸ ਤੌਰ ਤੇ ਜਿਹੜੀਆਂ ਬੱਚਿਆਂ ਦੇ ਨਾਲ ਰਿਲੇਟਡ ਹੁੰਦੀਆਂ, ਕਿ ਉਹਨਾਂ ਦੇ ਬੱਚੇ ਅਣਆਗਿਆਕਾਰੀ ਦੇ ਵਿੱਚ ਸੀ, ਬੱਚੇ ਆਖੇ ਨਹੀਂ ਲੱਗਦੇ ਸੀ, ਘਰ ਵਿੱਚ ਨਹੀਂ ਟਿਕਦੇ ਸੀਗੇ, ਪਰ ਜਦੋਂ ਤੋਂ ਉਹਨਾਂ ਨੇ ਪ੍ਰਾਰਥਨਾ ਰਿਸੀਵ ਕਰਨੀ ਸ਼ੁਰੂ ਕੀਤੀ, ਅਟੈਂਡ ਕਰਨੀ ਸ਼ੁਰੂ ਕੀਤੀ, ਔਰ ਉਹ ਬੱਚੇ ਜਿਹੜੇ ਆ ਆਗਿਆਕਾਰੀ ਦੇ ਵਿੱਚ ਆ ਗਏ ਔਰ ਪੇਰੈਂਟਸ ਦੀ ਗੱਲ ਉਹਨਾਂ ਨੇ ਮੰਨਣੀ ਸ਼ੁਰੂ ਕਰ ਦਿੱਤੀ। ਔਰ ਬਹੁਤ ਸਾਰੇ ਬੱਚੇ ਆ ਜਿਹੜੇ ਅਗਰ ਮੈਂ 10 ਮਿੰਟ ਲੇਟ ਹੋ ਜਾਵਾਂ ਬੱਚਿਆਂ ਦੇ ਲਈ ਪ੍ਰੇਅਰ ਕਰਨ ਤੋਂ, ਤੇ ਉਹ ਪ੍ਰੇਅਰ ਟਾਵਰ ਦੇ ਵਿੱਚ ਫੋਨ ਕਰਨ ਲੱਗ ਜਾਂਦੇ ਆ ਜਾਂ ਪਰਸਨਲੀ ਸਾਨੂੰ ਹੋਰ ਨੰਬਰਾਂ ਤੇ ਫੋਨ ਕਰਨ ਲੱਗ ਜਾਂਦੇ ਆ ਕਿ ਅਸੀਂ ਸਕੂਲ ਜਾਣਾ, ਜਲਦੀ ਜਲਦੀ ਪਾਸਟਰ ਜੀ ਨੂੰ ਕਹੋ ਸਾਡੇ ਲਈ ਪ੍ਰੇਅਰ ਕਰਨ, ਸਾਨੂੰ ਪ੍ਰੋਟੈਕਟ ਕਰਨ। ਸੋ ਤੁਸੀਂ ਵੀ ਆਪਣੇ ਬੱਚਿਆਂ ਨੂੰ ਇਹ ਆਦਤ ਪਾਓ, ਆਦਤ ਬਣਾਓ ਆਪਣੇ ਬੱਚਿਆਂ ਦੀ ਕਿ ਉਹ ਤੁਹਾਡੇ ਨਾਲ ਐਵਰੀ ਸੰਡੇ ਚਰਚ ਵਿੱਚ ਆਉਣ, ਐਵਰੀ ਡੇ ਤੁਹਾਡੇ ਨਾਲ ਉਹ ਪ੍ਰਾਰਥਨਾ ਦੇ ਵਿੱਚ ਬੈਠਣ, ਐਵਰੀ ਡੇ ਉਹ ਘਰ ਦੇ ਵਿੱਚ ਬਾਈਬਲ ਪੜ੍ਹਨ, ਉਹ ਜ਼ਬੂਰ ਯਾਦ ਕਰਨ, ਪ੍ਰਭੂ ਵਾਲੀ ਪ੍ਰਾਰਥਨਾ ਯਾਦ ਕਰਨ, ਪਵਿੱਤਰ ਬਾਈਬਲ ਦੀਆਂ ਕਿਤਾਬਾਂ ਦੇ ਨਾਮ ਉਹਨਾਂ ਨੂੰ ਯਾਦ ਕਰਾਓ, 12 ਚੇਲਿਆਂ ਦੇ ਨਾਮ ਉਹਨਾਂ ਨੂੰ ਯਾਦ ਕਰਾਓ। ਸੋ ਛੋਟੀਆਂ ਛੋਟੀਆਂ ਚੀਜ਼ਾਂ ਜਦੋਂ ਤੁਸੀਂ ਉਹਨਾਂ ਨੂੰ ਸਿਖਾਉਣੀਆਂ ਸ਼ੁਰੂ ਕਰੋਗੇ ਤਾਂ ਤੁਸੀਂ ਉਹਨਾਂ ਦੇ ਜੀਵਨ ਦੇ ਵਿੱਚ ਵੱਡੇ ਵੱਡੇ ਨਤੀਜੇ ਦੇਖੋਗੇ। ਹਾਲੇਲੂਇਆ। ਅੱਜ ਉਹ ਬੱਚੇ ਆ, ਅੱਜ ਤੁਸੀਂ ਉਹਨਾਂ ਨੂੰ ਥੋੜਾ ਥੋੜਾ ਸਿਲੇਬਸ ਕਵਰ ਕਰਾਓਗੇ ਨਾ, ਕੱਲ ਨੂੰ ਉਹਨਾਂ ਨੂੰ ਹੈਬਿਟ ਹੋ ਜਾਏਗੀ ਔਰ ਤੁਸੀਂ ਦੇਖਿਓ ਤੁਹਾਡੇ ਨਾਲੋਂ ਵੀ ਵੱਧ ਧਾਰਮਿਕਤਾ ਦੇ ਵਿੱਚ ਚੱਲਣਗੇ, ਕਿਉਂਕਿ ਉਹਨਾਂ ਦੇ ਅੰਦਰ ਕਰਪਸ਼ਨ ਨਹੀਂ ਆ, ਉਹਨਾਂ ਦੀਆਂ ਸੋਚਾਂ ਪਵਿੱਤਰ ਆ, ਉਹਨਾਂ ਦੀਆਂ ਸੋਚਾਂ ਸ਼ੁੱਧ ਆ, ਉਹਨਾਂ ਦੇ ਅੰਦਰ ਵਲ ਛਲ ਨਹੀਂ। ਔਰ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ, ਇਹਨਾਂ ਨੂੰ ਨਾ ਰੋਕੋ, ਮੇਰੇ ਕੋਲ ਆਉਣ ਦਿਓ, ਕਿਉਂਕਿ ਸਵਰਗ ਦਾ ਰਾਜ ਇਹਨਾਂ ਜਿਹਾ ਆ। ਹਾਲੇਲੂਇਆ। ਸੋ ਮੈਂ ਫਿਰ ਤੋਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਆਪਣੇ ਬੱਚਿਆਂ ਲਈ ਹਰ ਹਾਲ ਦੇ ਵਿੱਚ ਪ੍ਰਾਰਥਨਾ ਕਰਦੇ ਰਹੋ। ਆਪਣੇ ਲਈ ਕਰਦੇ ਆ, ਵੈਰੀ ਨਾਈਸ, ਬਹੁਤ ਚੰਗੀ ਗੱਲ ਆ, ਕਰਨੀ ਚਾਹੀਦੀ ਆ। ਪਰ ਮੈਂ ਫਿਰ ਤੋਂ ਤੁਹਾਨੂੰ ਇਹ ਗੱਲ ਕਹਿਣੀ ਆ ਕਿ ਆਪਣੇ ਬੱਚਿਆਂ ਦੇ ਲਈ ਖਾਸ ਤੌਰ ਤੇ ਪ੍ਰਾਰਥਨਾ ਕਰਦੇ ਰਹੋ, ਬਿਲਕੁਲ ਵੀ ਅਣਗਹਿਲੀ ਨਾ ਕਰੋ, ਕਦੀ ਵੀ ਤੁਹਾਨੂੰ ਚੇਤਾ ਨਾ ਭੁੱਲੇ। ਮੈਂ ਤੁਹਾਨੂੰ ਕਹਿੰਨੀ, ਰੋਟੀ ਖਾਣ ਦਾ ਚੇਤਾ ਭੁੱਲ ਜਵੇ, ਪਾਣੀ ਪੀਣ ਦਾ ਚੇਤਾ ਭੁੱਲ ਜਵੇ, ਪਰ ਬੱਚਿਆਂ ਨੂੰ ਪ੍ਰੋਟੈਕਟ ਕਰਨ ਦਾ, ਪਰਮੇਸ਼ਵਰ ਦੇ ਹੱਥ ਵਿੱਚ ਲੈ ਕੇ ਆਉਣ ਦਾ ਯਾਦ ਨਾ ਭੁੱਲੇ, ਉਹਨਾਂ ਲਈ ਪ੍ਰਾਰਥਨਾ ਕਰਨ ਦਾ ਤੁਹਾਨੂੰ ਯਾਦ ਨਾ ਭੁੱਲੇ। ਜਦੋਂ ਵੀ ਤੁਹਾਨੂੰ ਚੇਤਾ ਆਇਆ, ਫਰਜ਼ ਰੱਖ ਲਓ ਕਿ ਤੁਸੀਂ ਬੱਚੇ ਨੂੰ ਸਕੂਲ ਵਾਲੀ ਬੱਸ 'ਚ ਬਿਠਾ ਦਿੱਤਾ, ਡੈਡੀ ਦੇ ਨਾਲ ਬਾਜ਼ਾਰ ਨੂੰ ਭੇਜ ਦਿੱਤਾ, ਘਰੋਂ ਖੇਡਣ ਵਾਸਤੇ ਭੇਜ ਦਿੱਤਾ, ਉਸ ਵੇਲੇ ਨਹੀਂ ਯਾਦ ਆਇਆ, ਉਹਦੇ ਘਰੋਂ ਨਿਕਲਣ ਦੇ ਬਾਅਦ ਯਾਦ ਆਇਆ। ਜਦੋਂ ਯਾਦ ਆਇਆ, ਤੁਹਾਨੂੰ ਪਵਿੱਤਰ ਆਤਮਾ ਵਾਰਨਿੰਗ ਦੇ ਰਿਹਾ ਆ ਕਿ ਫਟਾਫਟ ਕਰ, ਹੁਣੇ ਹੀ ਉਹਦੇ ਲਈ ਪ੍ਰੋਟੈਕਸ਼ਨ ਕਰ, ਹੁਣੇ ਉਹਦੇ ਲਈ ਪ੍ਰੇਅਰ ਕਰ। ਉਸੇ ਵੇਲੇ ਪ੍ਰਾਰਥਨਾ ਕਰਨੀ। ਇਹ ਨਹੀਂ ਸੋਚਣਾ ਕਿ ਨਹਾਉਣ ਦੇ ਬਾਅਦ ਵਿੱਚ, ਖਾਣਾ ਬਣਾਉਣ ਦੇ ਬਾਅਦ ਵਿੱਚ, ਜਦੋਂ ਪ੍ਰਾਰਥਨਾ 'ਚ ਬੈਠੂੰਗੀ ਉਦੋਂ। ਨੋ, ਬਿਲਕੁਲ ਕੇਅਰਲੈਸ ਨਹੀਂ ਹੋਣਾ। ਜਦੋਂ ਵਾਰਨਿੰਗ ਮਿਲ ਰਹੀ ਆ, ਬਸ ਉਸੇ ਵੇਲੇ ਪ੍ਰਾਰਥਨਾ ਕਰਨੀ। ਔਰ ਜੇ ਮਾਰਨਿੰਗ ਨੂੰ ਪ੍ਰੇਅਰ ਕੀਤੀ ਆ ਤੇ 1 ਘੰਟੇ ਬਾਅਦ ਫਿਰ ਤੋਂ ਵਾਰਨਿੰਗ ਮਿਲ ਰਹੀ ਆ ਤੁਹਾਨੂੰ, ਤਾਂ 1 ਘੰਟੇ ਬਾਅਦ ਫਿਰ ਤੋਂ ਪ੍ਰਾਰਥਨਾ ਕਰੋ ਉਹਦੇ ਲਈ। ਇਟ ਮੀਨ ਕਿ ਉਹਨੂੰ ਮੋਰ ਪ੍ਰੋਟੈਕਸ਼ਨ ਦੀ ਜ਼ਰੂਰਤ ਆ। ਹਾਲੇਲੂਇਆ। ਦੇਖੋ, ਇਹ ਗੱਲਾਂ ਦੁਨੀਆ ਦੇ ਲਈ ਹਾਸੋਹੀਣੀ ਦੀਆਂ ਹੋ ਸਕਦੀਆਂ, ਪਰ ਤੁਹਾਡੇ ਲਈ ਨਹੀਂ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਇਹ ਆਤਮਾ ਦੀਆਂ ਗੱਲਾਂ ਆ, ਇਹ ਉਹੀ ਬੁੱਝ ਸਕਦਾ ਜਿਹੜੇ ਆਤਮਾ ਤੋਂ ਆ। ਜਿਹੜੇ ਸੰਸਾਰ ਤੋਂ ਆ, ਉਹ ਆਤਮਾ ਦੀਆਂ ਗੱਲਾਂ ਨੂੰ ਨਹੀਂ ਜਾਣਦੇ, ਔਰ ਇਹ ਗੱਲਾਂ ਆਤਮਾ ਤੋਂ ਆ। ਹਾਲੇਲੂਇਆ। ਔਰ ਪ੍ਰਭੂ ਚਾਹੁੰਦੇ ਆ ਕਿ ਤੁਹਾਡੇ ਬੱਚੇ ਬਚਾਏ ਜਾਣ, ਤੁਹਾਡੇ ਬੱਚੇ ਤਰੱਕੀ ਕਰਨ ਔਰ ਤੁਹਾਡੇ ਬੱਚੇ ਪਰਮੇਸ਼ਵਰ ਦੀ ਮਹਿਮਾ ਦੇ ਲਈ ਇਸਤੇਮਾਲ ਕੀਤੇ ਜਾਣ। ਆਮੀਨ। ਹਾਲੇਲੂਇਆ। ਤੁਹਾਨੂੰ ਪਤਾ, ਸਾਡੇ ਬੱਚੇ ਸਧਾਰਨ ਨਹੀਂ ਆ। ਵਚਨ ਦੇ ਵਿੱਚ ਲਿਖਿਆ ਆ, ਧਰਮੀ ਦੀ ਅੰਸ਼ ਕੌਮਾਂ ਦੇ ਵਿੱਚ ਮੁਬਾਰਕ ਆ। ਹਾਲੇਲੂਇਆ। ਸੋ ਇਹ ਸਰਵ ਸ਼੍ਰੇਸ਼ਠ ਅੰਸ਼ ਆ, ਇੱਕ ਚੰਗਾ ਬੀਜ ਆ। ਵੈਰੀ ਦੀ ਕੋਸ਼ਿਸ਼ ਆ ਕਿ ਇਹ ਸੌਂ ਜਾਣ ਤੇ ਮੈਂ ਜੰਗਲੀ ਬੂਟੀ ਦਾ ਛੱਟਾ ਦੇ ਜਾਵਾਂ, ਪਰ ਸੌਂਇਓ ਨਾ, ਜਾਗਦੇ ਰਹੋ। ਹਾਲੇਲੂਇਆ। ਤਾਂ ਜੋ ਇਹ ਫਸਲ ਸੋਹਣੀ ਹੋਵੇ ਔਰ ਸੋਹਣਾ ਫਲ ਲੈ ਕੇ ਆਵੇ।